ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਤੇ ਬਾਬੇ ਫਰੀਦ ਜੀ ਦੋਨਾਂ ਦਾ ਮੇਲ। ਸ਼ੇਖ ਸੱਜਣ ਠੱਗ ਸੱਜਣ ਭਗਤ ਬਣਾ ਕੇ ਗੁਰੂ ਜੀ ਦੱਖਣ ਨੂੰ ਜਾਣ ਦੀ ਥਾਂ ਪਿੱਛੇ ਨੂੰ ਮੁੜੇ। ਪਰਮਾਤਮਾ ਕੋਲੋਂ ਮਿਲੀਆਂ ਬਰਕਤਾਂ ਵਿੱਚੋਂ ਇੱਕ ਬਰਕਤ ਗੁਰੂ ਜੀ ਕੋਲ ਇਹ ਸੀ ਕਿ ਤਾਰ ਬਰਕੀ ਦੀ ਤਰ੍ਹਾਂ ਸੁੱਤੇ ਸਿੱਧ ਹੀ ਗੁਰੂ ਜੀ ਨੂੰ ਰੋਗੀਆਂ ਦਾ ਪਤਾ ਲੱਗ ਜਾਂਦਾ ਸੀ। ਝੱਟ-ਪੱਟ ਜਾਣਦੇ ਕਿ ਕਿੱਥੇ ਕਿਹੜਾ ਰੋਗੀ ਕਸ਼ਟ ਉਠਾ ਰਿਹਾ ਹੈ। ਰਾਹ ਵਿੱਚ ਆਉਂਦਿਆਂ ਉਹਨਾਂ ਨੂੰ ਖ਼ਬਰ ਮਿਲੀ ਕਿ ਸ਼ੇਖ ਬ੍ਰਹਮ ਫਰੀਦ ਜੰਗਲ ਵਿੱਚ ਤਨ ਸਾੜ ਕੇ ਪਰਮਾਤਮਾ ਨੂੰ ਮਿਲਣ ਦੀ ਇੱਛਾ ਕਰ ਰਿਹਾ ਹੈ। ਉਸ ਦੇ ਮਨ ਦੀ ਭੁੱਲ ਨੂੰ ਦੂਰ ਕਰਨਾ ਚਾਹੀਦਾ ਹੈ। ਪਾਕਪਟਨ ਜ਼ਿਲ੍ਹਾ ਮੁਲਤਾਨ ਦੇ ਘਣੇ ਜੰਗਲ ਵਿੱਚ ਤਨ ਸਾੜਨ ਦੀ ਜਗਾ ਕੇ ਵੱਲ ਮੁੜ ਪਏ। ਅਯੋਧਨ ਵਿੱਚ ਸੂਫੀ ਫ਼ਕੀਰ ਬਾਬਾ ਫਰੀਦ ਦੀ ਗੱਦੀ ਸੀ। ਸ਼ੇਖ ਬ੍ਰਹਮ ਉਸ ਗੱਦੀ ਉੱਤੇ ਦੂਸਰਾ ਫਰੀਦ ਸੀ। ਪਹਿਲੇ ਫਰੀਦ ਨੇ ਬਹੁਤ ਕਠਨ ਤਪੱਸਿਆ ਕੀਤੀ। ਇੱਥੋਂ ਤੱਕ ਕਿ ਲੱਕੜ ਦੀ ਰੋਟੀ ਗਲ ਪਾ ਕੇ ਕਈ ਸਾਲ ਜੰਗਲ ਵਿੱਚ ਅੰਨ ਮੂੰਹ ਲਾਏ ਬਿਨਾਂ ਭਗਤੀ ਕਰਦਾ ਰਿਹਾ। ਜਦੋਂ ਭੁੱਖ ਦੀ ਘੇਰ ਪੈਂਦੀ ਤਾਂ ਲੱਕੜ ਦੀ ਰੋਟੀ ਨੂੰ ਚੱਕ ਮਾਰ ਕੇ ਸਬਰ ਕਰ ਛੱਡਦਾ। ਉਹਨਾਂ ਦਾ ਵਾਕ ਹੈ। ਫਰੀਦਾ ਰੋਟੀ ਮੂਰੀ ਕਾਠ ਕੀ ਲਾਨਿਓ ਮੇਰੀ ਭੂਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੂਖ। ਗੁਰੂ ਜੀ ਇਸ ਵੇਲੇ ਸ਼ੇਖ ਬ੍ਰਹਮ ਦੇ ਕੋਲ ਪੁੱਜੇ ਤਾਂ ਉਹ ਨੰਗੇ ਸਿਰ ਤੇ ਨੰਗੇ ਪੈਰੀਂ ਜੰਗਲ ਵਿੱਚ ਫਿਰ ਕੇ ਤਪੱਸਿਆ ਕਰ ਰਹੇ ਸਨ। ਉਹਨਾਂ ਦੀ ਹਾਲਤ ਬੜੀ ਤਰਸਯੋਗ ਸੀ। ਕਦੀ ਉਹ ਇੱਕ ਲੱਤ ਭਾਰ ਖਲੋ ਕੇ ਤਪੱਸਿਆ ਕਰਦੇ, ਕਦੀ ਜਲ ਕਿਨਾਰੇ ਬੈਠ ਕੇ ਖ਼ੁਦਾ ਨੂੰ ਆਵਾਜ਼ਾਂ ਮਾਰਦੇ। ਠੰਢ, ਧੁੱਪ, ਭੁੱਖ, ਤ੍ਰੇਹ ਅਤੇ ਦੁਨੀਆਂਦਾਰੀ ਦੀਆਂ ਵਾਸਨਾਵਾਂ ਨੂੰ ਮਾਰਨ ਵਾਸਤੇ ਅਨੁਭਵੀ ਗਿਆਨ ਨੂੰ ਖ਼ਤਮ ਕਰਨਾ ਲੋੜਦੇ ਸਨ। ਸਰੀਰ ਸੁੱਕ ਚੁੱਕਾ ਸੀ। ਸਿਰ ਅਤੇ ਦਾੜ੍ਹੀ ਦੇ ਵਾਹੇ ਅਣਵਾਹੇ ਤੇ ਅਣਧੋਤੇ ਜੁੜਕੇ ਵਿਚੜੇ ਤੇ ਆਲ੍ਹਣੇ ਵਰਗੇ ਹੋ ਚੁੱਕੇ ਸਨ। ਅੱਖਾਂ ਅੰਦਰ ਵੜੀਆਂ ਹੋਈਆਂ ਸਨ। ਉਹਨਾਂ ਦੀ ਯੋਤਨਾ ਘਟ ਗਈ ਸੀ। ਗੁਰੂ ਜੀ ਨੇ ਕੋਲ ਜਾ ਕੇ ਆਵਾਜ਼ ਦਿੱਤੀ, "ਪੁਰਸ਼ਾ, ਕਿਸ ਨੂੰ ਟੋਲਦਾ ਹੈਂ?" ਇਸ ਆਵਾਜ਼ ਨੂੰ ਸੁਣ ਕੇ ਸ਼ੇਖ ਬ੍ਰਹਮ ਦਾ ਦਿਲ ਧੜਕਿਆ। ਉਸ ਦੇ ਧੜਕਦੇ ਦਿਲ ਵਿੱਚ ਸੱਦ ਪੈਦਾ ਹੋਈ ਕਿ ਉਹ ਆ ਗਿਆ, ਜਿਸ ਦੀ ਮੈਂ ਟੋਲ ਕਰ ਰਿਹਾ ਹਾਂ। ਕਾਹਲੀ ਨਾਲ ਬੈਠਾ ਉੱਠਿਆ, ਭੌਂ ਕੇ ਦੇਖਿਆ ਤਾਂ ਫ਼ਕੀਰ ਦੇ ਭੇਸ ਵਿੱਚ ਦੋ ਮਨੁੱਖ ਉਹਦੇ ਪਿੱਛੇ ਖਲੋਤੇ ਸਨ। ਉਹਨਾਂ ਦੇ ਚਿਹਰਿਆਂ ਵੱਲ ਧਿਆਨ ਲਾ ਕੇ ਦੇਖਣ ਦਾ ਯਤਨ ਕੀਤਾ। ਗੁਰੂ ਜੀ ਦੇ ਨੂਰੀ ਚਿਹਰੇ ਵੱਲ ਦੇਖ ਕੇ ਉਸ ਨੂੰ ਝੋਲਾ ਪਿਆ ਕਿ ਸੱਚਮੁੱਚ ਹੀ ਆ ਗਏ ਜਿਨ੍ਹਾਂ ਨੂੰ ਉਹ ਢੂੰਡ ਰਿਹਾ ਹੈ। "ਪੁਰਸ਼ਾ, ਤੂੰ ਭੁਲੇਖੇ ਵਿੱਚ ਹੈਂ," ਗੁਰੂ ਜੀ ਨੇ ਬਚਨ ਕੀਤਾ।
ਜੇ ਮੈਂ ਭੁਲੇਖੇ ਵਿੱਚ ਹਾਂ ਤਾਂ ਭੁਲੇਖਾ ਵੀ ਤੁਸਾਂ ਹੀ ਦੂਰ ਕਰਨਾ ਹੈ। ਸ਼ੇਖ ਬ੍ਰਹਮ ਨੇ ਉੱਤਰ ਦਿੱਤਾ, ਪਰ ਮੈਨੂੰ ਇਹ ਦੱਸਿਆ ਜਾਵੇ ਕਿ ਮੇਰੇ ਉੱਤੇ ਤਰਸ ਕਰਨ ਵਾਲੇ ਕੌਣ ਹਨ? ਨਿਰੰਕਾਰ ਦੇ ਸੇਵਕ, ਗੁਰੂ ਜੀ ਨੇ ਉੱਤਰ ਦਿੱਤਾ। ਅੱਛਾ, ਖੁਦ ਨਿਰੰਕਾਰ ਨਹੀਂ? ਨਹੀਂ। ਅਫ਼ਸੋਸ ਕਿਸ ਗੱਲ ਦਾ? ਇਹੋ ਕਿ ਉਹ ਹਜੇ ਤੱਕ ਨਹੀਂ ਆਏ। ਮੈਂ ਉਹਨਾਂ ਦੀ ਉਡੀਕ ਵਿੱਚ ਥੱਕ ਗਿਆ ਹਾਂ। ਪੁਰਸ਼ਾ, ਜਿਨ੍ਹਾਂ ਨੂੰ ਟੋਲਦਾ ਹੈਂ ਉਹ ਕਿਤਿਓਂ ਦੂਰ ਨਹੀਂ ਆਉਣਾ। ਉਹ ਤੇਰੇ ਹਿਰਦੇ ਵਿੱਚ ਹੈ, ਤੇਰੇ ਅੰਗ ਸੰਗ ਹੈ, ਪਰ ਉਸ ਨੂੰ ਦੇਖਣ ਤੇ ਅਨੁਭਵ ਕਰਨ ਦੀ ਸ਼ਕਤੀ ਤੇਰੇ ਕੋਲ ਨਹੀਂ। ਹੈਂ, ਉਹ ਮੇਰੇ ਹਿਰਦੇ ਵਿੱਚ ਹੈ? ਕਿੱਥੇ ਹੈ? ਦੇਖਣਾ ਚਾਹੁੰਦਾ ਹਾਂ। ਬਾਰਾਂ ਸਾਲ ਜੰਗਲ ਵਿੱਚ ਇਸੇ ਵਾਸਤੇ ਤਾਂ ਰਿਹਾ ਹਾਂ। ਆ ਮੇਰੇ ਕੋਲ। ਸ਼ੇਖ ਬ੍ਰਹਮ ਕੋਲ ਆ ਗਿਆ। ਗੁਰੂ ਜੀ ਨੇ ਉਹਦੇ ਸਿਰ ਉੱਪਰ ਹੱਥ ਰੱਖਿਆ। ਹੱਥ ਰੱਖਣ ਦੀ ਹੀ ਦੇਰ ਸੀ ਕਿ ਸ਼ੇਖ ਬ੍ਰਹਮ ਨੂੰ ਗੁਆਚੇ ਖਜ਼ਾਨੇ ਲੱਭ ਪਏ। ਭਰਮ ਦਾ ਪੜਾਅ ਦੂਰ ਹੋ ਗਿਆ। ਉਸ ਨੂੰ ਉਹ ਕਲਪਤ ਸਵਰਗ ਦਿਸਣ ਲੱਗ ਲੱਗਾ। ਪਰਮਾਤਮਾ ਨਜ਼ਰ ਆਇਆ। ਸਾਰਾ ਤਨ ਸੁਆਦ ਹੀ ਸੁਆਦ ਹੋ ਗਿਆ। ਹਿਰਦੇ ਵਿੱਚ ਸ਼ਾਂਤੀ, ਅੱਖਾਂ ਵਿੱਚ ਠੰਢ। ਉਹ ਬਦੋ-ਬਦੀ ਵਿਸਮਾਦ ਵੱਲ ਜਾ ਰਿਹਾ ਸੀ। ਉਸ ਨੇ ਅੱਖਾਂ ਝਮਕ ਕੇ ਚੌਗਿਰਦੇ ਤੱਕਿਆ। ਸਾਰਾ ਜੰਗਲ ਸੋਹਣਾ ਲੱਗਾ। ਇੱਕ-ਇੱਕ ਦਰੱਖਤ ਦਾ ਇੱਕ-ਇੱਕ ਅੰਗ ਨਵਾਂ ਪ੍ਰਤੀਤ ਹੋਇਆ ਤੇ ਪੱਤੇ-ਪੱਤੇ ਵਿੱਚੋਂ ਆਵਾਜ਼ ਆ ਰਹੀ ਸੀ, ਸ਼ੇਖ ਬ੍ਰਹਮ, ਇਸੇ ਦੀ ਚਰਨੀਂ ਡਿੱਗ, ਇਹੋ ਪਰਮਾਤਮਾ ਈ। ਤੇਰੇ ਮਨੋਰਥ ਪੂਰੇ ਹੋ ਗਏ। ਜਿੱਧਰ ਦੇਖੇਂਗਾ ਉੱਧਰ ਪਰਮਾਤਮਾ ਦਿਸੇਗਾ। ਸ਼ੇਖ ਬ੍ਰਹਮ ਗੁਰੂ ਜੀ ਦੇ ਚਰਨੀਂ ਡਿੱਗ ਗਿਆ। ਚਰਨ ਕਮਲਾਂ ਉੱਤੇ ਮੱਥਾ ਟੇਕਿਆ। ਚਰਨਾਂ ਦੀ ਧੂੜ ਅੱਖ ਨੂੰ ਲਾਈ। ਤਿੰਨ ਲੋਕ ਦੀ ਸੂਝ ਪੈ ਗਈ। ਪੁਰਸ਼ਾ, ਕਹੋ ਸਤਿ ਕਰਤਾਰ, ਜੰਗਲਵਾਸ ਨੂੰ ਛੱਡ ਆਪਣੇ ਡੇਰੇ ਜਾ। ਭਲੇ ਲੋਕਾਂ ਨੂੰ ਰਾਹੇ ਪਾ। ਤੇਰੇ ਹਿਰਦੇ ਵਿੱਚ ਜੋਤ ਹੈ ਉਸ ਪਰਮਾਤਮਾ ਦੀ। ਉਸ ਨੂੰ ਧਿਆਨ ਨਾਲ ਲੱਭ, ਉਹ ਘਰ ਬੈਠਿਆਂ ਲੱਭ ਪੈਂਦਾ ਹੈ। ਮਨੁੱਖ ਖੁਦ ਪਰਮਾਤਮਾ ਹੈ, ਸਿਰਫ਼ ਸੂਝ ਦਾ ਘਾਟ ਹੈ। ਮਨ ਨੂੰ ਜੋਤੀ ਸਰੂਪ ਹੈ, ਆਪਣਾ ਮੂਲ ਪਛਾਣੋ। ਗੁਰੂ ਜੀ ਨੇ ਮਰਦਾਨੇ ਨੂੰ ਇਸ਼ਾਰਾ ਕੀਤਾ ਕਿ ਰਬਾਬ ਵਜਾ। ਉਸ ਨੇ ਰਬਾਬ ਵਜਾਇਆ। ਜੰਗਲ ਦੀ ਇਕਾਂਤ ਵਿੱਚ ਜਦੋਂ ਰੱਬੀ ਰਬਾਬ ਵੱਜਿਆ ਤਾਂ ਨਿਰਾਲਾ ਹੀ ਰੰਗ ਬੱਝ ਗਿਆ। ਵਣ ਤ੍ਰਣ ਪਸ਼ੂ ਪੰਛੀ ਨਿਰੰਕਾਰ ਨਿਰੰਕਾਰ ਕਹਿਣ ਲੱਗੇ। ਮਿੱਠੀ ਸੁਰ ਵਿੱਚ ਗੁਰੂ ਜੀ ਨੇ ਰੱਬੀ ਬਾਣੀ ਦਾ ਸ਼ਬਦ ਗਾਇਆ ਤਾਂ ਕਿ ਸ਼ੇਖ ਬ੍ਰਹਮ ਨੂੰ ਸੱਚਾ ਗਿਆਨ ਹਾਸਲ ਹੋ ਜਾਵੇ। ਧਾਤ ਮਿਲੈ ਫੁਨ ਧਾਤ ਕਉ, ਸਿਫਤਿ ਸਿਫਤਿ ਸਮਾ। ਲਾਲ ਗੁਲਾਲ ਗਹਿਬਰਾ ਸੱਚਾ ਰੰਗ ਚੜ੍ਹਾ। ਸੱਚ ਮਿਲੈ ਸੰਤੋਖੀਆ ਹਰਿ ਜਪ ਏਕੈ ਭਾਈ। ਭਾਈ ਰੇ ਸੰਤ ਜਨਾ ਕੀ ਰੇਨ, ਸੰਤ ਸਭਾ ਗੁਰ ਪਾਈਐ ਮੁਕਤ ਪਦਾਰਥ ਦੇਨ। ਰਹਾਉ। ਉੱਚਿਓ ਥਾਨ ਸੁਹਾਵਣਾ ਉਪਰ ਮਹਿਲ ਮੁਰਾਰ। ਸੱਚ ਕਰਨੀ ਦੇ ਪਾਈਐ ਦਰ ਘਰ ਮਹਿਲ ਪਿਆਰ। ਗੁਰਮੁਖ ਮਨ ਸਮਝਾਈਐ ਆਤਮ ਰਾਮ ਵਿਚਾਰ। ਤ੍ਰਿਬਿਧ ਕਰਮ ਕਮਾਈਐ ਆਸ ਅੰਦੇਸਾ ਹੋਏ। ਕਿਉ ਗੁਰ ਬਿਨ ਤ੍ਰਿਕਟੀ।
ਛੂਟਤ ਸਹਿਜ ਮਿਲੀਐ ਸੁਖ ਹੋਏ। ਨਿਜ ਘਰ ਮਹਿਲ ਪਛਾਣੀਐ, ਨਦਰ ਕਰੇ ਮਲ ਧੋਏ। ਬਿਨ ਗੁਰ ਮੈਲ ਨ ਉਤਰੇ, ਬਿਨ ਹਰ ਕਿਉ ਕਰ ਵਾਸ। ਏਕੋ ਸ਼ਬਦ ਵਿਚਾਰੀਐ, ਅਵਰ ਤਿਆਗੇ ਆਸ। ਨਾਨਕ ਦੇਖ ਦਖਾਈਐ, ਹਉ ਸਦ ਬਲਿਹਾਰੈ ਜਾਸ। ਸ੍ਰੀ ਰਾਗ ਮਹੱਲਾ ਪਹਿਲਾ। ਭਾਵ ਸ਼ੇਖ ਬ੍ਰਹਮ ਜਿਸ ਤਰ੍ਹਾਂ ਧਾਤ ਸੋਨੇ ਚਾਂਦੀ ਦੇ ਬਣੇ ਹੋਏ ਗਹਿਣਿਆਂ ਨੂੰ ਕਦੀ ਢਾਲ ਕੇ ਮੁੜ ਧਾਤ ਬਣਾ ਲਈਦਾ ਹੈ ਤੇ ਧਾਤ ਨੂੰ ਮੁੜ ਗਹਿਣੇ, ਇਸੇ ਤਰ੍ਹਾਂ ਜੋ ਪਰਮਾਤਮਾ ਦੀ ਸਿਫਤ ਸਿਮਰਨ ਕਰਦੇ ਨੇ, ਉਹ ਪਰਮਾਤਮਾ ਨਾਲ ਇੱਕ ਮਿੱਕ ਹੋ ਜਾਂਦੇ ਹਨ। ਉਹਨਾਂ ਨੂੰ ਪਰਮਾਤਮਾ ਦੀ ਭਗਤੀ ਦਾ ਗੂੜ੍ਹਾ ਲਾਲ ਰੰਗ ਉਹਨਾਂ ਉੱਤੇ ਚੜ੍ਹ ਜਾਂਦਾ ਹੈ। ਪਰ ਇਹ ਰੰਗ ਉਹਨਾਂ ਉੱਤੇ ਚੜ੍ਹਦਾ ਹੈ ਜੋ ਸੰਤੋਖ ਤੇ ਇੱਕ ਚਿੱਤ ਹੋ ਕੇ ਪਰਮਾਤਮਾ ਦੀ ਭਗਤੀ ਕਰਦੇ ਹਨ। ਸੰਤੋਖ ਤੇ ਮਨ ਦੀ ਇਕਾਗਰਤਾ ਦਾ ਹਾਸਲ ਹੁੰਦੀ ਹੈ ਜੇ ਸੰਤਾਂ ਦੀ ਚਰਨ ਧੂੜ ਹੋ ਕੇ ਰਹੇ ਅਤੇ ਸੰਤਾਂ ਗੁਰੂਆਂ ਦੀ ਸਤ ਸੰਗਤ ਵਿੱਚ ਮੁਕਤੀ ਦੇ ਉੱਚੇ ਪਦਾਰਥ ਨੂੰ ਪਾਈਦਾ ਹੈ। ਪਰਮਾਤਮਾ ਨਾਲ ਇੱਕ ਮਿੱਕ ਹੋਣ ਵਾਸਤੇ ਜੰਗਲ ਦੀ ਬਜਾਏ ਲੋਕਾਂ ਵਿੱਚ ਬੈਠ ਕੇ ਭਗਤੀ ਕਰਨੀ ਚਾਹੀਏ। ਇਸ ਮਨੁੱਖਾ ਜਨਮ ਵਿੱਚ ਪਰਮਾਤਮਾ ਕੋਲ ਰਹਿੰਦਾ ਹੈ। ਉਹ ਉੱਚੇ ਮਹਿਲਾਂ ਵਿੱਚ ਰਹਿਣ ਵਾਲਾ ਸੱਚੀ ਕਰਨੀ ਨੇਕ ਮਿਹਨਤ ਨਾਲ ਉਸ ਪਰਮਾਤਮਾ ਦੇ ਦਰ ਦੇ ਉੱਤੇ ਜਾਈਦਾ ਹੈ। ਮਨ ਨੂੰ ਸਮਝਾਉਣ ਵਾਸਤੇ ਰਾਮ ਨਾਮ ਦਾ ਵਿਚਾਰ ਕਰਕੇ ਗੁਰਮੁਖਾਂ ਕੋਲ ਬੈਠੇ। ਜੋ ਕਰਮ ਮਨੁੱਖ ਰਜੋ ਤਮੋ ਸਤੋ ਦੇ ਕੰਮ ਨਿੱਜੀ ਲਾਲਚ ਬਦਲੇ ਕਰਦਾ ਹੈ, ਉਸ ਵਿੱਚ ਉਹਦੇ ਸੰਸੇ ਤੇ ਡਰ ਵੱਧ ਜਾਂਦੇ ਹਨ। ਮਾਇਆ ਉਹਨੂੰ ਕੁਰਾਹੇ ਪਾਉਂਦੀ ਹੈ। ਗੁਰੂ ਮਿਲੇ ਬਿਨਾਂ ਨਾ ਸੰਸੇ ਜਾਂਦੇ, ਨਾ ਸੁੱਖ ਮਿਲਦਾ ਹੈ। ਪਰਮਾਤਮਾ ਦੀ ਮਿਹਰ ਹੋਵੇ, ਜੋ ਜਨਮ ਜਨਮਾਂਤਰਾਂ ਦੀ ਮੈਲ ਮਨ ਨੂੰ ਲੱਗੀ ਹੈ, ਉਹ ਦੂਰ ਹੋ ਜਾਂਦੀ ਹੈ। ਜਦੋਂ ਮੈਲ ਦੂਰ ਹੋ ਜਾਂਦੀ ਹੈ ਤਾਂ ਹਿਰਦੇ ਵਿੱਚ ਹੀ ਪਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ ਹੈ। ਸਾਰੀਆਂ ਆਸਾਂ ਛੱਡ ਕੇ ਇੱਕ ਵਾਹਿਗੁਰੂ ਦੇ ਸਿਮਰਨ ਦੀ ਆਸ ਰੱਖੇ। ਇਹ ਜੰਗਲਾਂ ਵਿੱਚ ਤਪੱਸਿਆ ਕਰਨੀ ਛੱਡੇ ਤਾਂ ਵਾਹਿਗੁਰੂ ਦੇ ਦਰਸ਼ਨ ਜ਼ਰੂਰ ਹੋਣਗੇ। ਗੁਰੂ ਜੀ ਆਖਦੇ, ਨਾਨਕ ਉਹਨਾਂ ਤੋਂ ਬਲਿਹਾਰ ਜਾਂਦਾ ਹੈ ਜੋ ਪਰਮਾਤਮਾ ਨੂੰ ਆਪ ਦੇਖਦੇ ਤੇ ਦੂਸਰਿਆਂ ਨੂੰ ਉਸ ਦੇ ਦਰਸ਼ਨ ਕਰਾਉਂਦੇ ਨੇ, ਭਾਵ ਸਿੱਧੇ ਮਾਰਗ ਭਗਤੀ ਕਰਦੇ ਤੇ ਕਰਾਉਂਦੇ ਹਨ। ਬਾਣੀ ਰੂਪੀ ਅੰਮ੍ਰਿਤ ਨੂੰ ਪਾਠ ਕਰਕੇ ਸ਼ੇਖ ਫਰੀਦ ਨਿਹਾਲ ਹੋ ਗਿਆ। ਗੁਰੂ ਜੀ ਦੇ ਪਿਆਰ ਉਂਗਲੀ ਲੱਗ ਕੇ ਜੰਗਲ ਛੱਡ ਆਪਣੇ ਡੇਰੇ ਆ ਗਿਆ। ਗੁਰੂ ਜੀ ਫਰੀਦ ਦੇ ਡੇਰੇ ਚੋਖੇ ਦਿਨ ਰਹੇ। ਸਤ ਕਰਤਾਰ ਦਾ ਜਾਪ ਜਪਾਉਂਦੇ, ਜੀਆਂ ਨੂੰ ਤਾਰਦੇ ਤੇ ਜੀਵਨ ਦਾ ਸਿੱਧਾ ਅਗਾੜੀ ਰਾਹ ਦੱਸਦੇ ਰਹੇ। ਉਸ ਸਮੇਂ ਦੇ ਸੂਫੀ ਫਕੀਰ ਗਿਆਨ ਨੂੰ ਕਵਿਤਾ ਵਿੱਚ ਵੀ ਬਿਆਨ ਕਰਿਆ ਕਰਦੇ ਸਨ। ਇਹਨਾਂ ਫਕੀਰਾਂ ਦੀ ਬਾਣੀ ਕਵਿਤਾ ਪੰਜਾਬ ਵਿੱਚ ਬਹੁਤ ਮਿਲਦੀ ਹੈ। ਗੁਰੂ ਜੀ ਦੇ ਨਿਹਾਲ ਕੀਤੇ ਬਾਬੇ ਫਰੀਦ ਦੀ ਬਾਣੀ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਹੈ।
ਸ਼ਲੋਕ ਫਰੀਦ ਠੇਠ ਪੰਜਾਬੀ ਵਿੱਚ ਪ੍ਰਸਿੱਧ ਬਾਣੀ ਹੈ। ਆਖਦੇ ਇਹਨਾਂ ਵਿੱਚੋਂ ਕੁਝ ਸ਼ਲੋਕ ਗੁਰੂ ਜੀ ਦੀ ਹਾਜ਼ਰੀ ਵਿੱਚ ਗੁਰੂ ਜੀ ਨਾਲ ਗਿਆਨ ਚਰਚਾ ਕਰਦਿਆਂ ਹੋਇਆਂ ਸ਼ੇਖ ਬ੍ਰਹਮ ਜੀ ਨੇ ਉਚਾਰੇ ਸਨ ਤੇ ਕੁਝ ਬਾਣੀ ਪਹਿਲੇ ਫਰੀਦ ਦੀ ਹੈ। ਗੁਰੂ ਜੀ ਜਿੰਨੇ ਦਿਨ ਸ਼ੇਖ ਬ੍ਰਹਮ ਕੋਲ ਰਹੇ, ਓਨੇ ਦਿਨ ਹੀ ਗਿਆਨ ਚਰਚਾ ਹੁੰਦੀ ਰਹੀ। ਕੁਝ ਕੁ ਸਵਾਲ ਜਵਾਬ ਇੱਥੇ ਦਿੱਤੇ ਜਾਂਦੇ ਹਨ। ਸ਼ੇਖ ਬ੍ਰਹਮ ਜੀ ਨੇ ਪੁੱਛਿਆ, ਮਿਹਰਾਂ ਦਿਆ ਸਾਈਆਂ, ਹਿੰਦੂ ਕੁਝ ਦੱਸਦੇ ਨੇ ਤੇ ਮੁਸਲਮਾਨ ਕੁਝ। ਵਲੀਆਂ, ਪੈਗੰਬਰਾਂ, ਅਵਤਾਰਾਂ ਦੀ ਗਿਣਤੀ ਨਹੀਂ, ਕਿਸ ਦਾ ਧਿਆਨ ਧਰ ਕੇ ਸਿਮਰਨ ਕਰੀਏ? ਗੁਰੂ ਜੀ: ਦੂਜਾ ਕਾਹੇ ਸਿਮਰੀਐ ਜੰਮੇ ਤੇ ਮਰ ਜਾਏ, ਏਕੋ ਸਿਮਰੋ ਨਾਨਕਾ ਜੋ ਜਲ ਥਲ ਰਹਿਆ ਸਮਾਏ। ਭਾਵ ਹੇ ਫਰੀਦ, ਉਸ ਦੂਸਰੇ ਨੂੰ ਕਿਉਂ ਸਿਮਰੀਏ ਜੋ ਜਨਮ ਮਰਨ ਵਿੱਚ ਆਉਂਦਾ ਹੈ। ਭਾਵ ਮਨੁੱਖ, ਮਿੱਟੀ, ਦੇਵੀ ਦੇਵਤੇ, ਸੱਪ, ਅਗਨ ਆਦਿ ਮਿੱਥੀਆਂ ਸ਼ਕਤੀਆਂ ਹਨ। ਸਿਮਰਨ ਉਸ ਅਕਾਲ ਪੁਰਖ ਦਾ ਕਰਨਾ ਚਾਹੀਦਾ ਹੈ ਜੋ ਸਦੀਵ ਕਾਲ ਤੋਂ ਇੱਕ ਰੂਪ ਹੈ। ਨਿਰੰਕਾਰ ਕਰਤਾਰ ਅਕਾਲ ਪੁਰਖ, ਬਸ ਉਸ ਦਾ ਸਿਮਰਨ ਕਰੋ। ਸ਼ੇਖ ਬ੍ਰਹਮ ਨੇ ਉੱਤਰ ਦਿੱਤਾ, ਫਰੀਦਾ ਨੰਢੀ ਕੰਤ ਨ ਰਾਵਿਓ ਵੱਡੀ ਥੀ ਮੋਇ ਆਸ, ਧੰਨ ਕੁਕੇਂਦੀ ਗੋਰ ਮੈਂ ਤੇ ਸਹਿ ਨਾ ਮਿਲਿਆਸ। ਗੁਰੂ ਜੀ ਨੇ ਸ਼ਲੋਕ ਰਾਹੀਂ ਹੋਰ ਪੁੱਛਿਆ, ਮਹਿਲ ਕੁਚੱਜੀ ਮੜਵੜੀ ਕਾਲੀ ਮੰਨਿਓ ਕੁਸੁੱਧ, ਜੇ ਗੁਣ ਹੋਵਣ ਤਾਂ ਪਿਰ ਮਿਲੈ ਨਾਨਕ ਅਵਗੁਣ ਮੁੰਦ। ਔਰਤ ਘਰ ਹੋਵੇ ਅਤੇ ਮਰਦ ਵਿਦੇਸ਼ ਗਿਆ ਹੋਵੇ ਤੇ ਜੇ ਔਰਤ ਮਰਦ ਦੇ ਹੱਕ ਅੰਦਰ ਬੈਠੀ ਰਹੇ ਤਾਂ ਔਰਤ ਖਸਮ ਦੀ ਤੇ ਖਸਮ ਔਰਤ ਦਾ ਅਤੇ ਪੀਰ ਜੀ ਜੇਕਰ ਔਰਤ ਹੋਵੇ ਔਗਣਹਾਰੀ ਅਤੇ ਖਸਮ ਨਾਲ ਸਿਦਕ ਨਾ ਹੋਵੇ, ਉਹ ਔਰਤ ਔਰਾਂ ਦੀ ਹੋਈ ਅਤੇ ਜੇ ਸਬਰ ਕਰਕੇ ਬਹਿ ਰਹੇ ਤਾਂ ਸਿਦਕ ਮੁਰਾਦ ਪਾਵੇ। ਇਸੇ ਤਰ੍ਹਾਂ ਕਈ ਦਿਨ ਗਿਆਨ ਚਰਚਾ ਕਰਨ ਪਿੱਛੋਂ ਗੁਰੂ ਜੀ ਅੱਗੇ ਤੁਰ ਪਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਸਾਡੇ ਚੈਨਲ ਜੀਵਨ ਸਾਖੀ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।